ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸਟੱਡੀ ਹੱਬ ਵਿਦ ਪੰਜਾਬ ਤੇ। ਮੈਂ ਨੀਰਜ ਕੰਬੋਜ ਅੱਜ ਤੁਹਾਡੇ ਲਈ ਲੈ ਕੇ ਆਇਆ ਕਲਾਸ GK ਦੀ, ਜਿਸ ਵਿੱਚ ਆਪਾਂ ਟੌਪ 15 MCQ ਕਰਾਂਗੇ। ਤੁਹਾਡੇ ਲਈ ਆਪਾਂ ਮੌਕ ਟੈਸਟ ਤਿਆਰ ਕੀਤਾ ਹੈ ਜੀ। ਮੌਕ ਟੈਸਟ 1 ਦੇ ਵਿੱਚ ਆਪਾਂ ਟੌਪ 15 MCQ ਕਰਾਂਗੇ, ਜਿਹੜੇ ਆਪਾਂ ਕਰਾਂਗੇ ਪ੍ਰੀਵੀਅਸ ਪੇਪਰ ਦੇ। ਇਹ ਜਿੰਨੇ ਵੀ ਕੁਐਸਚਨ ਹੈਗੇ ਹਨ, ਆਪਾਂ ਪ੍ਰੀਵੀਅਸ ਪੇਪਰ ਤੋਂ ਚੁੱਕੇ ਹੋਏ ਹਨ। ਉਮੀਦ ਹੈ ਕਿ ਆਉਣ ਵਾਲੇ ਪੇਪਰਾਂ ਵਿੱਚ ਇਹ ਦੇਖਣ ਨੂੰ ਮਿਲਣਗੇ। ਕਈ ਪੇਪਰਾਂ ਵਿੱਚ ਇਹ ਆ ਵੀ ਚੁੱਕੇ ਹਨ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਰਾਜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਲਓ ਪ੍ਰੈਸ, ਤਾਂ ਕਿ ਨਵੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਕਲਾਸ ਸਟਾਰਟ ਕਰਦੇ ਹਾਂ ਜੀ। ਗਣਤੰਤਰ ਦਿਵਸ ਦੇ ਮੌਕੇ ਹੋਣ ਵਾਲੇ ਰਾਸ਼ਟਰੀ ਸਮਾਗਮ ਵਿੱਚ ਝੰਡਾ ਲਹਿਰਾਉਣ ਦੀ ਰਸਮ ਨੂੰ ਕੌਣ ਅਦਾ ਕਰਦਾ ਹੈ? ਏ ਸਰਵਉੱਚ ਅਦਾਲਤ ਦਾ ਮੁੱਖ ਜੱਜ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਉਪ ਰਾਸ਼ਟਰਪਤੀ। ਦੇਖੋ ਰਾਜੇ, ਪਹਿਲਾਂ ਤੁਸੀਂ ਆਪਣੇ ਮਾਈਂਡ ਵਿੱਚ ਸੋਚ ਲੈਣਾ ਹੈ ਆਨਸਰ। ਮੌਕ ਟੈਸਟ ਦਾ ਮਤਲਬ ਇਹੀ ਹੁੰਦਾ, ਤੁਹਾਡੀ ਤਿਆਰੀ ਚੈੱਕ ਕਰਨਾ। ਆਪਾਂ ਟੋਪ 15 MCQ ਕਰਾਂਗੇ, ਜਿਸ ਵਿੱਚ ਤੁਸੀਂ ਆਪਣੇ ਮਾਈਂਡ ਵਿੱਚ ਪਹਿਲਾਂ ਹੀ ਇਸ ਦਾ ਆਨਸਰ ਸੋਚ ਲੈਣਾ ਹੈ। ਠੀਕ ਹੈ ਜੀ? ਐਵੇਂ ਕਰਕੇ ਤੁਸੀਂ 15 ਕੁਐਸਚਨ ਕਰ ਲੈਣੇ ਹਨ। ਉਸ ਤੋਂ ਬਾਅਦ ਤੁਸੀਂ ਕਮੈਂਟ ਕਰਨੇ ਹਨ, ਤੁਹਾਡੇ ਕਿੰਨੇ ਕੁਐਸਚਨ ਸਹੀ ਹਨ। ਚਲੋ ਜੀ, ਕਲਾਸ ਸਟਾਰਟ ਕਰਦੇ ਹਾਂ ਆਪਾਂ। ਰਾਜੇ, ਇਸ ਦਾ ਸਹੀ ਆਨਸਰ ਬਣੇਗਾ ਜੀ ਪ੍ਰਧਾਨ ਮੰਤਰੀ। ਦੇਖੋ ਜੀ, ਪ੍ਰਧਾਨ ਮੰਤਰੀ ਜਿਹੜੇ ਹੁਣ ਗਣਤੰਤਰ ਦਿਵਸ ਦੇ ਮੌਕੇ ਹੋਣ ਵਾਲੀ ਰਾਸ਼ਟਰੀ ਝੰਡਾ ਲਹਿਰਾਉਂਦੇ ਹਨ। ਠੀਕ ਹੈ ਜੀ? ਆਪਣਾ ਜਿਹੜਾ ਝੰਡਾ, ਜੇ ਆਪਣੀ ਫਲੈਗ ਦੀ ਗੱਲ ਕਰ ਲਈ, ਜਿਹੜੇ ਇੰਡੀਅਨ ਫਲੈਗ ਹੈ ਆਪਣਾ, ਜਿਹੜਾ ਆਪਣਾ ਇੰਡੀਅਨ ਫਲੈਗ ਹੈ, ਆਪਾਂ ਕਦੋਂ ਅਡੋਪਟ ਕੀਤਾ ਜੀ ਸੰਵਿਧਾਨ ਵਿੱਚ? 22 ਜੁਲਾਈ 1947। 22 ਜੁਲਾਈ 1947 ਨੂੰ ਆਪਾਂ ਜਿਹੜਾ ਇੰਡੀਅਨ ਫਲੈਗ ਅਡੋਪਟ ਕੀਤਾ ਹੈ ਜੀ, ਜਿਸ ਵਿੱਚ 24 ਅਸ਼ੋਕ ਚੱਕਰ ਹਨ। ਚੱਕਰ ਬਣੇ ਹੋਏ ਜੀ, ਉਹਨੂੰ ਅਸ਼ੋਕ ਚੱਕਰ ਕਿਹਾ ਜਾਂਦਾ ਹੈ ਜੀ। 24 ਅਸ਼ੋਕ ਚੱਕਰ ਹਨ। ਜਿਹੜਾ ਆਪਣਾ ਝੰਡਾ ਹੈ, ਉਹਦੀ ਲੈਂਥ ਤੇ ਬ੍ਰੈਡਥ, ਲੈਂਥ ਤੇ ਬ੍ਰੈਡਥ 3, ਲੈਂਥ ਤੇ ਬ੍ਰੈਡਥ ਜਿਹੜੀ ਹੈਗੀ ਆ ਜੀ 3 2। ਠੀਕ ਹੈ? ਬਹੁਤ ਵਾਰੀ ਇਹ ਕੁਐਸਚਨ ਪੁੱਛਿਆ ਜਾ ਚੁੱਕਿਆ ਹੈ। ਜਿਹੜਾ ਆਪਣਾ ਜੀ ਫਲੈਗ ਹੈ, ਜਿਹੜਾ ਆਪਣਾ ਫਲੈਗ ਹੈ, ਉਹਨੂੰ ਡਿਜ਼ਾਈਨ ਕਿਹਨੇ ਕੀਤਾ ਹੈ ਜੀ? ਡਿਜ਼ਾਈਨ ਕਿਹਨੇ ਕੀਤਾ ਹੈ ਜੀ? ਡਿਜ਼ਾਈਨ ਬਾਏ ਪਿੰਗਲੀ ਵੈਂਕਈਆ ਨੇ।
ਇਸ ਵਿੱਚ ਰਾਜੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਤਾ ਝੰਡੇ ਬਾਰੇ। ਠੀਕ ਹੈ ਜੀ, ਕਰਦੇ ਹਾਂ ਸਟਾਰਟ ਨੈਕਸਟ ਕੁਐਸਚਨ ਤੇ। ਦੁਨੀਆ ਵਿੱਚ ਕੁੱਲ ਕਿੰਨੇ ਮਹਾਦੀਪ ਹਨ? ਯੂਰਪ, ਅੰਟਾਰਕਟਿਕਾ, ਦੱਖਣੀ ਅਫਰੀਕਾ, ਏਸ਼ੀਆ। ਇਸ ਦਾ ਆਪਣਾ ਸਹੀ ਉੱਤਰ ਬਣੇਗਾ ਜੀ, ਰਾਜੇ ਕੁਐਸਚਨ ਵਿੱਚ ਥੋੜ੍ਹੀ ਜਿਹੀ ਮਿਸਟੇਕ ਹੈ, ਜਿਹੜੀਆਂ ਆਪਸ਼ਨਾਂ ਹੈਗੀਆਂ ਨੇ ਉਹ ਕੁਐਸਚਨ ਦੇ ਹਿਸਾਬ ਨਾਲ ਨਹੀਂ ਹੈਗੀਆਂ, ਇਸ ਕਰਕੇ ਇਸ ਦਾ ਸਹੀ ਉੱਤਰ ਬਣੇਗਾ ਜੀ 7। ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ 7 ਕਿਹੜੇ ਕਿਹੜੇ ਹੈਗੇ ਆ ਜੀ। ਇੱਕ ਤਾਂ ਆਪਣਾ ਏਸ਼ੀਆ ਹੈ, ਇੱਕ ਦੱਖਣੀ ਅਮਰੀਕਾ, ਅੰਟਾਰਕਟਿਕਾ, ਯੂਰਪ, ਚਾਰ ਇਹ ਹੋ ਗਏ ਜੀ। ਇੱਕ ਹੈਗਾ ਜੀ ਉੱਤਰੀ ਅਮਰੀਕਾ, ਉੱਤਰੀ ਅਮਰੀਕਾ, ਅਮਰੀਕਾ। ਠੀਕ ਹੈ ਜੀ। ਇੱਕ ਹੈਗਾ ਅੰਟਾਰਕਟਿਕਾ, ਅੰਟਾਰਕਟਿਕਾ। ਠੀਕ ਹੈ ਜੀ। ਇੱਕ ਆਪਣਾ ਰਹਿ ਗਿਆ ਜੀ ਅਫਰੀਕਾ, ਅਫਰੀਕਾ। ਦੇਖੋ ਜੀ, ਇਹ ਆਪਣੇ 7 ਮਹਾਂਦੀਪ ਹਨ ਦੁਨੀਆ ਦੇ। ਠੀਕ ਹੈ ਜੀ, ਜਿਹਦੇ ਵਿੱਚ ਜੇ ਆਪਣੀ ਗੱਲ ਕਰੀਏ, ਜੇ ਆਪਣਾ ਇੰਡੀਆ ਕਿੱਥੇ ਹੈ ਜੀ? ਉਹ ਏਸ਼ੀਆ ਵਿੱਚ ਲਾਈਜ਼ ਕਰਦਾ ਹੈ, ਏਸ਼ੀਆ ਵਿੱਚ। ਠੀਕ ਹੈ ਜੀ। ਜੇ ਏਸ਼ੀਆ ਦੀ ਗੱਲ ਕਰੀਏ, ਏਸ਼ੀਆ ਵਿੱਚ ਕੁੱਲ ਕਿੰਨੀਆਂ ਕੰਟਰੀਆਂ ਆਉਂਦੀਆਂ ਨੇ? 48 ਕੰਟਰੀਆਂ ਆਉਂਦੀਆਂ ਹਨ। ਰਾਜੇ, ਹੁਣ ਫਿਰ ਤੁਸੀਂ ਦੁਬਾਰਾ ਚੈੱਕ ਕਰ ਲੈਣਾ, ਮੇਰੇ ਹਿਸਾਬ ਨਾਲ 48 ਹਨ, ਬਾਕੀ ਤੁਸੀਂ ਨੈੱਟ 'ਤੇ ਚੈੱਕ ਕਰ ਲੈਣਾ ਵੀ ਹੁਣ ਸ਼ਾਇਦ ਵੱਧ ਗਈ ਹੋਵੇ, ਕੋਈ ਹੋਰ ਐਡ ਕਰ ਦਿੱਤੀ ਗਈ ਹੋਵੇ। ਜੇ ਆਪਾਂ ਏਸ਼ੀਆ ਦੀ ਗੱਲ ਕਰੀਏ ਤੇ ਜਿਹੜਾ ਆਪਣਾ ਇੰਡੀਆ ਹੈ ਉਹ ਕਿੱਥੇ ਲਾਈਜ਼ ਕਰਦਾ ਹੈ ਜੀ? ਇੰਡੀਆ ਲਾਈਜ਼ ਕਰਦਾ ਸਾਊਥ ਏਸ਼ੀਆ ਵਿੱਚ। ਠੀਕ ਹੈ ਜੀ। ਰਾਜੇ, ਆਪਾਂ ਹੁਣ ਇਸ ਕੁਐਸਚਨ 'ਚ ਕੀ ਕੀ ਕੀਤਾ? ਆਪਣੇ 7 ਮਹਾਦੀਪ ਹਨ, ਠੀਕ ਹੈ। ਏਸ਼ੀਆ, ਅਫਰੀਕਾ ਹੈ, North America, South America, Europe, Australia, Antarctica. India ਜਿਹੜਾ ਆਪਣਾ ਏਸ਼ੀਆ ਦੇ ਵਿੱਚ ਆਉਂਦਾ ਜੀ। ਏਸ਼ੀਆ ਵਿੱਚ ਟੋਟਲ ਕੰਟਰੀਆਂ 48 ਹਨ ਅਤੇ 7 ਕੰਟੀਨੈਂਟ ਹੈਗੇ ਆਪਣੇ ਇੰਡੀਆ ਵਿੱਚ। ਸਾਊਥਰਨ ਮੋਸਟ ਜਿਹੜਾ ਇੰਡੀਆ ਲਾਈਜ਼ ਕਰਦਾ ਹੈ ਏਸ਼ੀਆ ਦੇ ਵਿੱਚ, ਸਾਊਥਰਨ ਏਸ਼ੀਆ ਦੇ ਵਿੱਚ ਲਾਈਜ਼ ਕਰਦਾ ਹੈ ਜੀ। ਇਹ ਬਹੁਤ ਵਾਰੀ ਕੁਐਸਚਨ ਪੁੱਛਿਆ ਗਿਆ ਜੀ, ਇੰਡੀਆ ਕਿੱਥੇ ਲਾਈਜ਼ ਕਰਦਾ ਹੈ। ਨੈਕਸਟ ਚੱਲਦੇ ਹਾਂ। ਵਿਜੇ ਸਤੰਭ ਕਿਸ ਸ਼ਹਿਰ ਵਿੱਚ ਸਥਿਤ ਹੈ? ਆਗਰਾ, ਗਵਾਲੀਅਰ, ਚਿੱਤੌੜਗੜ੍ਹ, ਹੈਦਰਾਬਾਦ। ਆਪਣਾ ਸਹੀ ਉੱਤਰ ਬਣੇਗਾ ਜੀ ਚਿੱਤੌੜਗੜ੍ਹ। ਠੀਕ ਹੈ ਜੀ। ਚਿੱਤੌੜਗੜ੍ਹ ਕਿੱਥੇ ਹੈ ਜੀ? ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਵਿੱਚ। ਰਾਜੇ, ਇੱਕ ਪਹਿਲੀ ਵੀਡੀਓ ਆਪਾਂ ਪਾਈ ਸੀ ਪੰਜਾਬ ਜੀਕੇ ਦੀ, ਉਹਦੇ ਵਿੱਚ ਜਿਹੜਾ ਰਾਜਸਥਾਨ ਦਾ ਸੀਐਮ ਤੇ ਗਵਰਨਰ ਮੈਂ ਜਾਣ ਬੁੱਝ ਕੇ ਗਲਤ ਦੱਸਿਆ ਸੀ, ਪਰ ਕਮੈਂਟ ਵਿੱਚ ਕਿਸੇ ਨੇ ਵੀ ਸਹੀ ਨਹੀਂ ਕਿਹਾ ਵੀ ਸਰ ਆਹ ਗਲਤ ਹੈ, ਇਹਨੂੰ ਸਹੀ ਕਰ ਦਿਓ ਜਾਂ ਤੁਸੀਂ ਇਸ ਨੂੰ ਗਲਤ ਦੱਸਿਆ। ਰਾਜੇ, ਆਪਾਂ ਉਹ ਤੁਹਾਨੂੰ ਸਹੀ ਕਰਾਉਣ ਜਾ ਰਹੇ ਹਾਂ। ਜਿਹੜੇ ਰਾਜਸਥਾਨ ਦੇ ਹੈਗੇ ਆ ਜੀ, ਉਹ ਭਜਨ ਲਾਲ ਹੈਗੇ ਆ ਜੀ ਸੀਐਮ ਭਜਨ ਲਾਲ, ਜਿਹੜੇ ਕਿ ਬੀਜੇਪੀ ਪਾਰਟੀ ਨੂੰ ਬਿਲੋਂਗ ਕਰਦੇ ਆ, ਭਜਨ ਲਾਲ ਸ਼ਰਮਾ।
ਠੀਕ ਹੈ ਜੀ, ਗਵਰਨਰ ਤੁਸੀਂ ਚੈੱਕ ਕਰ ਲੈਣਾ। ਬਾਕੀ ਮੇਰੇ ਹਿਸਾਬ ਨਾਲ ਚੇਂਜ ਹੋਏ ਆ ਗਵਰਨਰ, ਤੇ ਉਹਨਾਂ ਜਿਹੜੇ ਚੇਂਜ ਹੋਏ ਆ, ਉਹਨਾਂ ਦਾ ਨਾਮ ਹੈਗਾ ਜੀ ਕਲਰਾਜ ਮਿਸ਼ਰਾ, ਕਲਰਾਜ ਮਿਸ਼ਰਾ। ਠੀਕ ਹੈ ਜੀ। ਜੇ ਰਾਜਸਥਾਨ ਦੀ ਗੱਲ ਕਰੀਏ, ਜਿਹੜਾ ਰਾਜਸਥਾਨ ਹੈਗਾ, ਉਹਦੀ ਕੈਪੀਟਲ ਕਿਹੜੀ ਹੈ ਜੀ? ਰਾਜਧਾਨੀ ਯਾਨੀ ਕਿ ਕਿਹੜੀ ਹੈ? ਰਾਜਧਾਨੀ ਹੈਗੀ ਜੈਪੁਰ। ਜੈਪੁਰ ਨੂੰ ਹੋਰ ਕੀ ਕਿਹਾ ਜਾਂਦਾ? Pink city of India, pink city of India. ਠੀਕ ਹੈ ਰਾਜੇ, ਨੈਕਸਟ ਚੱਲਦੇ ਹਾਂ। ਧਰਤੀ ਉੱਤੇ ਸਭ ਤੋਂ ਸਖਤ ਕਿਸ ਤੱਤ ਨੂੰ ਮੰਨਿਆ ਗਿਆ ਹੈ? ਤਾਂਬਾ, ਸੋਨਾ, ਲੋਹਾ, ਹੀਰਾ। ਇਸ ਦਾ ਸਹੀ ਉੱਤਰ ਬਣੇਗਾ ਜੀ ਹੀਰਾ। ਜਿਹੜਾ ਡਾਇਮੰਡ ਹੁੰਦਾ ਹੈ ਜੀ, ਉਹਨੂੰ ਸਭ ਤੋਂ ਸਖਤ ਤੱਤ ਕਿਹਾ ਜਾਂਦਾ ਹੈ ਜੀ। ਨੈਕਸਟ ਚੱਲਦੇ ਹਾਂ ਪੰਜਵੇਂ ਕੁਐਸਚਨ ਦੇ ਉੱਤੇ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ? ਤੁਹਾਡੇ ਸਾਹਮਣੇ ਆਪਸ਼ਨ ਹੈ ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ, ਮਹਾਤਮਾ ਗਾਂਧੀ, ਵੱਲਭ ਭਾਈ ਪਟੇਲ। ਦੇਖੋ, ਜਿਹੜੇ ਆਪਣੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਹੈਗੇ ਸੀ, ਇਸ ਦਾ ਆਨਸਰ ਬਣਦਾ ਹੈ ਜੀ ਜਵਾਹਰ ਲਾਲ ਨਹਿਰੂ। ਇਹ ਆਪਣੇ ਫਸਟ ਪ੍ਰਧਾਨ ਮੰਤਰੀ ਸੀ ਕਿ ਜੋ 15 ਅਗਸਤ 1947 ਤੋਂ ਲੈ ਕੇ ਜਿਹੜੇ 27 ਮਈ 1964 ਤੱਕ ਰਹੇ ਆ। ਠੀਕ ਹੈ ਜੀ। ਹੁਣ ਵਾਲੇ ਜਿਹੜੇ ਆਪਣੇ ਕਰੰਟ ਹੈਗੇ ਆ, ਉਹ ਤੁਹਾਨੂੰ ਪਤਾ ਹੀ ਹੈ, ਨਰਿੰਦਰ ਮੋਦੀ ਜੀ, ਜਿਹੜੇ 15ਵੇਂ ਹੈਗੇ ਆ ਨਰਿੰਦਰ ਮੋਦੀ ਜੀ, ਆਪਣੇ ਪ੍ਰਧਾਨ ਮੰਤਰੀ ਹੈਗੇ ਆ ਜੀ। ਜਿਹੜੇ ਲਾਲ ਬਹਾਦਰ ਸ਼ਾਸਤਰੀ, ਇਹ ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀਗਾ, ਜੈ ਜਵਾਨ ਜੈ ਕਿਸਾਨ, ਜੈ ਜਵਾਨ ਜੈ ਕਿਸਾਨ। ਇਹ ਰਾਜੇ ਤੁਹਾਨੂੰ ਮੈਂ ਤਾਂ ਕਰਾ ਰਿਹਾ ਕਿਉਂਕਿ ਇਹ ਕੁਐਸਚਨ PSSSB ਨੇ ਪੁੱਛਿਆ ਸੀ ਜੇਲ੍ਹ ਸੁਪਰਡੈਂਟ ਦੇ ਪੇਪਰ ਵਿੱਚ। ਠੀਕ ਹੈ ਜੀ, ਪੰਜਾਬ GK ਵਿੱਚ ਆਇਆ ਸੀ ਇਹ ਵਾਲਾ ਕੁਐਸਚਨ। ਨੈਕਸਟ ਚੱਲਦੇ ਆ ਜੀ। ਇੱਕ ਹੋਰ ਚੀਜ਼, ਜੇ ਆਪਾਂ ਵੱਲਭ ਭਾਈ ਪਟੇਲ ਦੀ ਗੱਲ ਕਰੀਏ, ਇਹ ਜਿਹੜੇ ਆਪਣੇ ਪਹਿਲੇ ਹੋਮ ਮਿਨਿਸਟਰ ਨੇ, ਜਦੋਂ ਆਪਣਾ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਸੀ, ਇਹ ਹੋਮ ਮਿਨਿਸਟਰ ਰਹਿ ਚੁੱਕੇ ਨੇ ਪਹਿਲੇ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ ਆਪਾਂ। ਆਜ਼ਾਦ ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ? 15 ਅਗਸਤ 1947, 26 ਜਨਵਰੀ 1950, 26 ਨਵੰਬਰ 1949, 26 ਅਗਸਤ 1947।
ਦੇਖੋ, ਜਦੋਂ ਤੁਹਾਨੂੰ ਡੇਟਾਂ ਦਾ ਇਹੋ ਜਿਹਾ ਕੁਐਸਚਨ ਆ ਜਾਏ, ਪਹਿਲਾਂ ਤੁਸੀਂ ਐਨਾਲਾਈਜ਼ ਕਰਨਾ ਜੀ ਕੁਐਸਚਨ ਨੂੰ ਤੇ ਜੋ ਆਪਸ਼ਨ ਤੁਹਾਡੀ ਨਹੀਂ ਬਣਦੀ, ਉਹ ਤੁਸੀਂ ਕੱਟ ਦੇਣੀ ਹੈ। ਦੇਖੋ ਜੀ, ਆਹ ਆਪਸ਼ਨ ਕੋਈ ਸਹੀ ਨਹੀਂ ਹੈਗੀ, 15 ਅਗਸਤ, 26 ਅਗਸਤ, ਠੀਕ ਹੈ ਜੀ। 15 ਅਗਸਤ ਤੋਂ ਤੁਹਾਨੂੰ ਪਤਾ ਹੈ ਕਿ ਆਪਣਾ ਜਿਹੜਾ ਦੇਸ਼ ਹੈਗਾ, ਉਹ ਆਜ਼ਾਦ ਹੋਇਆ ਸੀਗਾ, ਠੀਕ ਹੈ ਜੀ। ਹੁਣ ਦੋ ਆਪਸ਼ਨਾਂ ਰਹਿ ਗਈਆਂ ਜੀ। ਜਿਹੜੀ 26 ਨਵੰਬਰ ਹੈਗੀ ਹੈ ਜੀ, ਜਿਹੜੀ 26 ਨਵੰਬਰ, 26 ਨਵੰਬਰ ਨੂੰ ਕੀ ਹੋਇਆ ਸੀਗਾ? ਆਪਣਾ ਸੰਵਿਧਾਨ ਜਿਹੜਾ ਬਣ ਕੇ ਤਿਆਰ ਹੋ ਗਿਆ ਸੀ, ਸੰਵਿਧਾਨ ਬਣ ਕੇ ਤਿਆਰ ਹੋ ਗਿਆ ਜੀ, ਬਣ ਕੇ ਤਿਆਰ ਹੋ ਗਿਆ ਸੰਵਿਧਾਨ, ਪਰ ਉਸ ਨੂੰ ਲਾਗੂ ਨਹੀਂ ਕੀਤਾ ਗਿਆ। ਲਾਗੂ ਵਾਸਤੇ ਇੱਕ ਵੱਖਰੀ ਡੇਟ ਰੱਖੀ ਗਈ। ਉਸ ਨੂੰ ਲਾਗੂ ਕਰਨ ਲਈ 26 ਜਨਵਰੀ 1950, ਠੀਕ ਹੈ ਜੀ, ਟੋਟਲ 2 ਮਹੀਨੇ ਬਾਅਦ ਹੀ ਉਹਨੂੰ ਲਾਗੂ ਕੀਤਾ ਗਿਆ। ਉਹ ਤਾਂ ਕੀਤਾ ਗਿਆ ਜੀ, 26 ਜਨਵਰੀ ਨੂੰ 1930 ਨੂੰ ਆਪਾਂ ਆਪਦੇ ਸੰਵਿਧਾਨ ਦਿਵਸ ਮਨਾਉਂਦੇ ਆ ਰਹੇ ਸੀ, ਠੀਕ ਹੈ ਜੀ। ਜਦੋਂ ਰਜਿੰਦਰ ਪ੍ਰਸਾਦ ਜੀ ਨੇ, ਸੋਰੀ, ਜਵਾਹਰ ਲਾਲ ਨਹਿਰੂ ਜੀ ਨੇ ਸੈਸ਼ਨ ਕੀਤਾ ਸੀ ਲਾਹੌਰ ਦੇ ਵਿੱਚ, ਰਾਵੀ ਦੇ ਕਿਨਾਰੇ, ਰਾਵੀ ਦੇ ਕੰਢੇ 26 ਜਨਵਰੀ 1930 'ਚ ਸੈਸ਼ਨ ਹੋਇਆ ਸੀ। ਉਸ ਸੈਸ਼ਨ ਦੇ ਕਾਰਨ ਹੀ ਆਪਾਂ ਪਰੇਡ ਹੋਈ ਸੀ ਉੱਥੇ। ਇਸੇ ਕਾਰਨ ਹੀ ਆਪਾਂ 26 ਜਨਵਰੀ 1950 ਨੂੰ, ਮਤਲਬ 26 ਜਨਵਰੀ ਨੂੰ ਹੀ ਆਪਣਾ ਸੰਵਿਧਾਨ ਲਾਗੂ ਕਰਨਾ ਸੀ, ਇਸ ਲਈ ਆਪਾਂ 2 ਮਹੀਨੇ ਵੇਟ ਕੀਤੀ ਸੀਗੀ। ਆਹ ਕਾਰਨ ਹੈਗਾ ਜੀ। ਤੇ ਆਪਣਾ ਸਹੀ ਉੱਤਰ ਬਣੇਗਾ ਜੀ 26 ਜਨਵਰੀ 1950। ਨੈਕਸਟ ਤੇ ਚੱਲਦੇ ਹਾਂ ਜੀ। ਨਵੀਂ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਕਦੋਂ ਬਣਾਇਆ ਗਿਆ? 26 ਜਨਵਰੀ 1911, 13 ਫਰਵਰੀ 1931, 1 ਨਵੰਬਰ 1921, 15 ਜੁਲਾਈ 1918। ਹਾਂਜੀ, ਆਪਣਾ ਇਸ ਦਾ ਸਹੀ ਉੱਤਰ ਬਣੇਗਾ ਜੀ 26 ਜਨਵਰੀ 1911। ਇਹ ਆਪਣੀ ਰਾਜਧਾਨੀ ਕਲਕੱਤਾ ਤੋਂ ਸ਼ਿਫਟ ਕਰਕੇ ਨਵੀਂ ਦਿੱਲੀ ਕਰ ਦਿੱਤੀ ਗਈ ਸੀ। ਠੀਕ ਹੈ ਰਾਜੇ, ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਉਹਨਾਂ ਨੇ ਨਵੀਂ ਦਿੱਲੀ 'ਚ ਕੀਤੀ ਸੀਗੀ ਰਾਜਧਾਨੀ। ਨੈਕਸਟ ਕੁਐਸਚਨ, ਨੈਕਸਟ ਤੇ ਚੱਲਦੇ ਹਾਂ ਰਾਜੇ। ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਦੇਖੋ ਜੀ, 8th question ਤੁਹਾਡੀ ਸਕਰੀਨ ਤੇ ਹੈ ਜੀ। ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਜਵਾਹਰ ਲਾਲ ਨਹਿਰੂ, ਸਰਵਪੱਲੀ ਰਾਧਾ ਕ੍ਰਿਸ਼ਨ, ਮਹਾਤਮਾ ਗਾਂਧੀ, ਰਜਿੰਦਰ ਪ੍ਰਸਾਦ। ਦੇਖੋ ਜੀ, ਆਪਣਾ ਇਸ ਦਾ ਸਹੀ ਉੱਤਰ ਬਣੇਗਾ ਜੀ ਰਜਿੰਦਰ ਪ੍ਰਸਾਦ। ਜਿਹੜੇ ਆਪਣੇ ਰਜਿੰਦਰ ਪ੍ਰਸਾਦ ਜੀ ਹੈਗੇ ਆ ਜੀ, ਇਹ 1950 ਤੋਂ ਲੈ ਕੇ 1962 ਤੱਕ ਰਾਸ਼ਟਰਪਤੀ ਰਹੇ ਆ ਤੇ ਇਹ ਸਭ ਤੋਂ ਲੰਬੇ, ਮਤਲਬ ਲੌਂਗੈਸਟ ਟੈਨਿਓਰ ਹੈਗਾ ਜੀ ਇਹਨਾਂ ਦਾ। ਲੰਬੇ ਸਮੇਂ ਤੱਕ ਰਹਿ ਚੁੱਕੇ ਆ ਜੀ, ਲੌਂਗੈਸਟ ਟੈਨਿਓਰ ਹੈ ਇਹਨਾਂ ਦਾ। ਠੀਕ ਹੈ ਜੀ। ਜੇ ਹੁਣ ਦੀ ਗੱਲ ਕਰੀਏ ਤੇ ਆਪਣੇ ਇਸ ਟਾਈਮ ਰਾਸ਼ਟਰਪਤੀ ਹੈਗਾ ਜੀ ਦ੍ਰੋਪਦੀ ਮੁਰਮੂ। ਦ੍ਰੋਪਦੀ ਮੁਰਮੂ, ਦ੍ਰੋਪਦੀ ਮੁਰਮੂ ਇਹ ਹੈਗਾ ਜੀ ਆਪਣੇ 15ਵੇਂ ਰਾਸ਼ਟਰਪਤੀ। ਠੀਕ ਹੈ ਜੀ। ਇਹ ਸੰਥਲ ਟ੍ਰਾਈਬ ਨਾਲ ਬਿਲੋਂਗ ਕਰਦੇ, ਸੰਥਲ ਟ੍ਰਾਈਬ ਨਾਲ। ਠੀਕ ਹੈ ਜੀ। ਜੇ ਇੱਕ ਕੁਐਸਚਨ ਹੋਰ ਹੁੰਦਾ, ਜਿਹੜੇ ਆਪਣੇ ਸਰਵਪੱਲੀ ਰਾਧਾ ਕ੍ਰਿਸ਼ਨ ਹੈਗੇ ਆ ਜੀ, ਇਹ ਆਪਣੇ ਪਹਿਲੇ ਵਾਈਸ ਪ੍ਰੈਜ਼ੀਡੈਂਟ ਹੈਗੇ ਜੀ, ਜਿਸ ਨੂੰ ਆਪਾਂ ਉਪ ਰਾਸ਼ਟਰਪਤੀ ਕਹਿੰਦੇ ਆ, ਉਪ ਰਾਸ਼ਟਰਪਤੀ। ਤੇ ਦੂਜੇ ਰਾਸ਼ਟਰਪਤੀ ਹੈ ਜੀ, ਦੂਜੇ ਰਾਸ਼ਟਰਪਤੀ ਹੈ। ਪਹਿਲੇ ਉਪ ਰਾਸ਼ਟਰਪਤੀ ਹੈ ਤੇ ਦੂਜੇ ਰਾਸ਼ਟਰਪਤੀ ਹੈ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਰਾਜੇ। ਤਾਜ ਮਹਿਲ ਕਿਸ ਨਦੀ ਦੇ ਕਿਨਾਰੇ ਹੈ? ਗੰਗਾ, ਬ੍ਰਹਮਪੁੱਤਰ, ਨਰਮਦਾ, ਜਮੁਨਾ। ਦੇਖੋ ਜੀ, ਤਾਜ ਮਹਿਲ ਜਿਹੜਾ ਜੀ ਜਮੁਨਾ ਨਦੀ ਦੇ ਕਿਨਾਰੇ ਹੈ। ਜਮੁਨਾ ਨਦੀ ਦੀ ਤੁਹਾਨੂੰ ਪਤਾ ਲੰਬਾਈ ਕਿੰਨੀ ਹੈ ਜੀ? 1376। ਗੰਗਾ ਦੀ ਹੈਗੀ ਹੈ ਜੀ 2525 ਕਿਲੋਮੀਟਰ ਵਰਗ ਕਿਲੋਮੀਟਰ। ਠੀਕ ਹੈ ਜੀ। ਹੁਣ ਚੱਲਦੇ ਹਾਂ ਆਪਾਂ ਕੁਐਸਚਨ ਤੇ। ਜਿਹੜਾ ਤਾਜ ਮਹਿਲ ਹੈ ਜੀ, ਕਿਹਨੇ ਬਣਵਾਇਆ ਸੀ? ਸ਼ਾਹਜਹਾਨ ਨੇ, ਸ਼ਾਹਜਹਾਨ ਨੇ। ਜਿਹੜਾ ਆਰਕੀਟੈਕਚਰ ਹੈ ਤਾਜ ਮਹਿਲ ਦਾ, ਆਰਕੀਟੈਕਚਰ ਜਿਹੜਾ ਕਿ ਡਿਜ਼ਾਈਨ ਕੀਤਾ ਆਰਕੀਟੈਕਚਰ ਨੇ, ਉਹਦਾ ਕੀ ਨਾਂ ਸੀ? ਉਸਤਾਦ ਅਹਿਮਦ ਅਲੀ, ਉਸਤਾਦ ਅਹਿਮਦ ਅਲੀ ਲਾਹੌਰੀ, ਸੌਰੀ, ਲਾਹੌਰੀ। ਇਹ ਕਿਹਦੀ ਯਾਦ 'ਚ ਬਣਾਇਆ ਗਿਆ ਸੀਗਾ? ਉਹਦਾ ਨਾਂ ਜੀ ਮੁਮਤਾਜ਼ ਮਹਿਲ। ਸ਼ਾਹਜਹਾਨ ਦੀ ਪਤਨੀ ਸੀਗੀ ਮੁਮਤਾਜ਼ ਮਹਿਲ। ਠੀਕ ਹੈ ਜੀ। ਇਹ ਬਣਿਆ ਹੋਇਆ ਆਗਰਾ ਯੂਪੀ ਵਿੱਚ, ਆਗਰਾ ਯੂਪੀ ਵਿੱਚ ਬਣਿਆ ਹੋਇਆ। ਤੇ ਜਿਹੜਾ ਇਹਦੇ ਤੇ ਜਿਹੜਾ ਪੱਥਰ ਯੂਜ਼ ਕੀਤਾ ਗਿਆ, ਉਹ ਵਾਈਟ ਮਾਰਬਲ ਯੂਜ਼ ਕੀਤਾ ਗਿਆ ਸਾਰਾ, ਵਾਈਟ ਮਾਰਬਲ। ਠੀਕ ਹੈ ਜੀ। ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਨਵੀਂ ਦਿੱਲੀ ਵਿਖੇ ਕੇਂਦਰੀ ਵਿਧਾਨ ਸਭਾ ਹਾਲ ਵਿੱਚ ਬੰਬ ਕਿੰਨਾ ਇਨਕਲਾਬੀ ਨੌਜਵਾਨਾਂ ਨੇ ਸੁੱਟਿਆ ਸੀ? ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ, ਬਟੁਕੇਸ਼ਵਰ ਦੱਤ ਅਤੇ ਭਗਤ ਸਿੰਘ, ਕਿਸ਼ੋਰੀ ਲਾਲ ਅਤੇ ਭਗਤ ਸਿੰਘ ਤੇ ਚੰਦਰ ਸ਼ੇਖਰ ਆਜ਼ਾਦ ਅਤੇ ਜੈ ਗੋਪਾਲ।
ਠੀਕ ਹੈ ਰਾਜੇ, ਹੁਣ ਆਪਾਂ ਕਰਦੇ ਹਾਂ, ਥੋੜ੍ਹਾ ਜਿਹਾ ਆਪਾਂ ਪੜ੍ਹ ਲੈਂਦੇ ਹਾਂ ਭਗਤ ਸਿੰਘ ਬਾਰੇ। ਜਿਹੜੇ ਭਗਤ ਸਿੰਘ ਹੈਗੇ ਸੀ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ? ਇਹਨਾਂ ਦਾ ਜਨਮ ਜਿਹੜਾ ਹੈ 27 ਸਤੰਬਰ 1907, ਲਾਇਲਪੁਰ, ਪਾਕਿਸਤਾਨ। ਠੀਕ ਹੈ, ਜਿਹੜਾ ਪਾਕਿਸਤਾਨ ਦੇ ਲਾਇਲਪੁਰ ਹੈਗਾ। ਤੇ ਇਹਨਾਂ ਜਿਹੜਾ ਡੈਥ ਜਿਹੜੀ ਹੋਈ ਸੀ ਇਹਨਾਂ ਦੀ, ਸ਼ਹੀਦ ਹੋਏ ਸੀ 23 ਮਾਰਚ 1931, ਲਾਹੌਰ ਦੀ ਜੇਲ੍ਹ। ਲਾਹੌਰ ਦੀ ਜੇਲ੍ਹ ਵਿੱਚ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਲਾਹੌਰ ਵਿਖੇ ਰਾਵੀ ਦੇ ਕੰਢੇ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ, ਚੋਰੀ। ਠੀਕ ਹੈ ਜੀ। ਇਹਨਾਂ ਇੱਕ ਨੋਵਲ ਲਿਖਿਆ ਸੀ, ਨੋਵਲ ਦਾ ਨਾਮ ਹੈ, ਨੋਵਲ ਲਿਖਿਆ ਸੀ ਭਗਤ ਸਿੰਘ ਜੀ ਨੇ, ਵਾਈ I am ਥੀਸਟ। ਇਹ ਬਹੁਤ ਵਾਰ ਪੇਪਰ 'ਚ ਪੁੱਛਿਆ ਜਾ ਚੁੱਕਿਆ, Why I am theist. ਠੀਕ ਹੈ ਜੀ। ਜਿਹੜੇ ਭਗਤ ਸਿੰਘ, ਇਹਨਾਂ ਨੇ ਔਰਗਨਾਈਜੇਸ਼ਨ ਚਲਵਾਈਆਂ ਸੀਗੀਆਂ। 1926 ਦੇ ਵਿੱਚ ਇਹਨਾਂ ਨੇ ਔਰਗਨਾਈਜੇਸ਼ਨ ਚਲਾਈ ਸੀ NBS, ਨੌਜਵਾਨ ਭਾਰਤ ਸਭਾ, NBS। ਠੀਕ ਹੈ ਜੀ। ਇੱਕ ਦੋ ਹੋਰ ਚਲਾਈਆਂ ਸੀਗੀਆਂ NHRA। ਜਿਹੜੇ ਫਾਊਂਡਰ ਹੈਗੇ ਸੀ ਇਹਨਾਂ ਦੇ NHR ਦੇ, ਇਹਦਾ ਮਤਲਬ ਹੈ ਜੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਇੱਕ ਇਹਨਾਂ ਨੇ HRA ਚਲਵਾਈ ਸੀ। ਠੀਕ ਹੈ ਜੀ। ਉਹਦਾ ਹੈਗਾ ਜੀ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ। ਦੋ ਚਲਵਾਈਆਂ ਸੀਗੀਆਂ। ਆਹ ਸ਼ਾਇਦ 1924 ਚਲਵਾਈ ਸੀਗੀ, ਬਾਕੀ ਫਿਰ ਵੀ ਤੁਸੀਂ ਕਨਫਰਮ ਕਰ ਲਿਆ ਜੇ। ਠੀਕ ਹੈ ਜੀ। ਇਹਨਾਂ ਦਾ ਜਿਹੜਾ ਨਾਮ ਹੈਗਾ, ਇਹਨਾਂ ਨੂੰ ਸ਼ਹੀਦੇ ਆਜ਼ਮ ਕਿਹਾ ਜਾਂਦਾ ਹੈ। ਸ਼ਹੀਦੇ ਆਜ਼ਮ, ਸ਼ਹੀਦੇ ਆਜ਼ਮ। ਠੀਕ ਹੈ ਜੀ। ਇਹਨਾਂ ਨੂੰ ਸ਼ਹੀਦੇ ਆਜ਼ਮ ਕਿਹਾ ਜਾਂਦਾ ਹੈ। ਅਤੇ ਇੱਕ ਚੀਜ਼ ਹੋਰ, ਜਿਹੜੇ ਭਗਤ ਸਿੰਘ ਜੀ ਹੈਗੇ ਸੀ, ਇਹ ਆਪਣਾ ਗੁਰੂ ਕਿਹਨੂੰ ਮੰਨਦੇ ਸੀਗੇ? ਇਹਨਾਂ ਦਾ ਗੁਰੂ ਕੌਣ ਸੀ? ਕਰਤਾਰ ਸਿੰਘ ਸਰਾਭਾ। ਇਹ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸੀ, ਕਰਤਾਰ ਸਿੰਘ ਸਰਾਭਾ ਨੂੰ ਜੀ ਨੂੰ।
ਚਲਦੇ ਹਾਂ ਜੀ ਨੈਕਸਟ ਕੁਐਸਚਨ ਤੇ। ਪਹਿਲੀ ਵਾਰ ਸਿੱਖ ਰਾਜ ਦੀ ਸਥਾਪਨਾ ਕਿਸ ਨੇ ਕੀਤੀ? ਮਹਾਰਾਜਾ ਰਣਜੀਤ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ। ਇਸ ਦਾ ਆਪਣਾ ਸਹੀ ਉੱਤਰ ਬਣੇਗਾ ਜੀ ਬਾਬਾ ਬੰਦਾ ਸਿੰਘ ਬਹਾਦਰ। ਇਹਨਾਂ ਨੇ ਪਹਿਲੀ ਵਾਰੀ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਜੇ ਇਸ ਕੁਐਸਚਨ ਦੀ ਗੱਲ ਕਰੀਏ ਤਾਂ ਇਹ PPSC ਵਿੱਚ ਵੀ ਆਇਆ ਸੀਗਾ, PSSSB ਵਿੱਚ ਵੀ ਆਇਆ ਹੈ, ਸੀਨੀਅਰ ਅਸਿਸਟੈਂਟ ਦੇ ਪੇਪਰ ਵਿੱਚ ਇਹ ਆਇਆ ਸੀਗਾ ਕੁਐਸਚਨ। ਅਤੇ ਆਹ ਵੀ ਸੀਨੀਅਰ ਅਸਿਸਟੈਂਟ ਦਾ ਪੇਪਰ ਸੀਗਾ ਸ਼ਾਇਦ, ਨਹੀਂ, ਕੋਆਪਰੇਟਿਵ ਇੰਸਪੈਕਟਰ ਦਾ ਪੇਪਰ ਸੀਗਾ, ਉਹਦੇ ਵਿੱਚ ਇਹ ਕੁਐਸਚਨ ਪੁੱਛਿਆ ਗਿਆ ਸੀਗਾ PPSC ਵਿੱਚ, ਪਹਿਲੀ ਰਾਜ ਦੀ ਸਥਾਪਨਾ ਕਿਸ ਨੇ ਕੀਤੀ ਸੀ। ਨਾਇਬ ਤਹਿਸੀਲਦਾਰ ਦੇ ਵਿੱਚ ਵੀ ਆਇਆ ਸੀ ਇਹ ਕੁਐਸਚਨ ਸੇਮ। ਬਹੁਤ ਮਹੱਤਵਪੂਰਨ ਕੁਐਸਚਨ ਹੈ ਜੀ, ਵਾਰ-ਵਾਰ ਪੇਪਰਾਂ 'ਚ ਜੋ ਆ ਰਹੇ ਨੇ ਆਪਾਂ ਤੁਹਾਨੂੰ ਉਹੀ ਕਰਾ ਰਹੇ ਹਾਂ। ਨੈਕਸਟ ਚੱਲਦੇ ਹਾਂ। ਹਾਂਜੀ, ਭਾਰਤ ਵਿੱਚ ਕੁੱਲ ਕਿੰਨੇ ਪ੍ਰਾਂਤ ਹਨ? ਦੇਖੋ ਜੀ, ਆਪਣੇ ਭਾਰਤ ਦੇ ਵਿੱਚ 28 ਰਾਜ ਹਨ ਅਤੇ 8 ਯੂਟੀਆਂ ਹਨ, ਯੂਨੀਅਨ ਟੈਰੀਟਰੀ ਜਿਹਨੂੰ ਆਪਾਂ ਕਹਿੰਦੇ ਹਾਂ। ਠੀਕ ਹੈ ਜੀ, ਯੂਨੀਅਨ ਟੈਰੀਟਰੀ ਇਹ 8 ਹੈਗੀਆਂ ਨੇ। ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਭਾਰਤ ਦੇ ਪੂਰਬ ਵਿੱਚ ਕਿਹੜਾ ਸਾਗਰ ਸਥਿਤ ਹੈ? ਬੰਗਾਲ ਦੀ ਖਾੜੀ, ਅਰਬ ਸਾਗਰ, ਲਾਲ ਸਾਗਰ, ਹਿੰਦ ਮਹਾਸਾਗਰ। ਇਸ ਦਾ ਸਹੀ ਉੱਤਰ ਬਣੇਗਾ ਜੀ ਬੰਗਾਲ ਦੀ ਖਾੜੀ। ਪੂਰਬ ਦੀ ਗੱਲ ਕਰੀਏ ਤਾਂ ਬੰਗਾਲ ਦੀ ਖਾੜੀ, ਜੇ ਸਾਊਥ ਦੀ ਗੱਲ ਕਰੀਏ ਜੀ, ਜਿਹੜਾ ਭਾਰਤ ਦੇ ਸਾਊਥ ਕਿਹੜਾ ਹੈਗਾ ਜੀ, ਉਹ ਇੰਡੀਅਨ ਸਾਗਰ, ਹਿੰਦ ਮਹਾਸਾਗਰ ਜਿਹਨੂੰ ਕਹਿੰਦੇ ਆਪਾਂ Indian ocean, Indian ocean, Indian ocean. ਅਤੇ ਜੇ ਵੈਸਟ ਦੀ ਗੱਲ ਕਰੀਏ ਤੇ ਵੈਸਟ ਦੇ ਵਿੱਚ ਹੈਗਾ ਜੀ ਅਰਬ ਸਾਗਰ, ਅਰਬੀਅਨ ਸਾਗਰ, ਅਰਬੀਅਨ ਸੀ ਜਿਹਨੂੰ ਕਹਿੰਦੇ ਆਪਾਂ, ਅਰਬੀਅਨ ਸੀ। ਕਈ ਵਾਰ ਕੁਐਸਚਨ ਬਣ ਜਾਂਦਾ ਜੀ, ਇੰਡੀਆ ਦੇ ਵੈਸਟ ਤੇ ਕਿਹੜਾ ਹੈਗਾ ਜੀ, ਆਪਾਂ ਤੁਹਾਨੂੰ ਸਾਰੇ ਦੱਸ ਦਿੱਤੇ ਆ। ਨੈਕਸਟ ਚੱਲਦੇ ਹਾਂ। ਪੰਜਾਬ ਦੇ ਕਿਹੜੇ ਮੁੱਖ ਮੰਤਰੀ ਇੱਕ ਉੱਘੇ ਸਾਹਿਤਕਾਰ ਸਨ? ਗੋਪੀ ਚੰਦ ਭਾਰਗਵ, ਗਿਆਨੀ ਜੈਲ ਸਿੰਘ, ਗੁਰਮੁਖ ਸਿੰਘ ਮੁਸਾਫਿਰ, ਜਸਟਿਨ ਗੁਰਨਾਮ ਸਿੰਘ। ਦੇਖੋ, ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸਹੀ ਕੁਐਸਚਨ, ਸਹੀ ਉੱਤਰ ਬਣੇਗਾ ਜੀ ਗੁਰਮੁਖ ਸਿੰਘ ਮੁਸਾਫਿਰ। ਇਹ ਇੱਕ ਪੰਜਾਬੀ ਰਾਈਟਰ ਹੈਗੇ ਸੀਗੇ ਮੁੱਖ ਮੰਤਰੀ ਹੋਣ ਦੇ ਨਾਲ ਨਾਲ। ਠੀਕ ਹੈ ਜੀ, ਇਹ ਸਹੀ ਉੱਤਰ ਬਣੇਗਾ ਆਪਣਾ। ਜੇ ਆਪਾਂ 1966 ਦੀ ਗੱਲ ਕਰੀਏ ਤੇ 1966 ਦੇ CM ਸੀਗੇ ਆਪਣੇ ਪਹਿਲੇ। ਠੀਕ ਹੈ ਜੀ, ਤੇ 1966 ਦੀ ਗੱਲ ਕਰੀਏ ਤੇ ਗਵਰਨਰ ਹੈਗੇ ਸੀ ਆਪਣੇ ਧਰਮਵੀਰਾ, ਧਰਮਵੀਰਾ।
ਠੀਕ ਹੈ ਜੀ। 1966 ਵਿੱਚ ਆਪਣੇ ਜਿਹੜੇ ਸਪੀਕਰ ਹੈਗੇ ਜੀ ਵਿਧਾਨ ਸਭਾ ਦੇ, ਸ਼ਾਇਦ ਮੈਂ ਤੁਹਾਨੂੰ ਇਹ ਪਿਛਲੀ ਵੀਡੀਓ ਵਿੱਚ ਵੀ ਕਰਾ ਦਿੱਤਾ ਸੀਗਾ, ਹਰਬੰਸ ਸਿੰਘ। ਮੈਂ ਚਲ ਦੁਬਾਰਾ ਦੱਸ ਦਿੰਦਾ, ਦੁਬਾਰਾ ਚੀਜ਼ਾਂ ਰਿਵਾਈਜ਼ ਹੋ ਜਾਣਗੀਆਂ। ਹਰਬੰਸ ਸਿੰਘ। ਰਾਜੇ, ਹੁਣ ਆਪਾਂ 15 ਅਗਸਤ 1947 ਵਾਲੇ ਵੀ ਕਰ ਲੈਂਦੇ ਹਾਂ। ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈਗੇ ਸੀ, ਉਹ ਹੈਗੇ ਸੀ ਗੋਪੀ ਚੰਦ ਭਾਰਗਵ। ਗੋਪੀ ਚੰਦ ਭਾਰਗਵ। ਤੇ ਗਵਰਨਰ ਹੈਗੇ ਸੀ ਚੰਦੂ ਲਾਲ ਮਾਧੋ ਲਾਲ ਤ੍ਰਿਵੇਦੀ। ਰਾਜੇ, ਇਹਨੂੰ ਯਾਦ ਕਰਨ ਦਾ ਇੱਕ ਟ੍ਰਿਕ ਤੁਹਾਨੂੰ ਦੱਸ ਦਿੰਦੇ ਹਾਂ। ਦੇਖੋ, ਜਿਹੜਾ ਆਪਣਾ ਗਵਰਨਰ ਹੈਗਾ ਜੀ, ਗਵਰਨਰ ਜੀ ਪੈਂਦਾ ਨਾ ਗਵਰਨਰ, ਤੇ ਸੀ ਤੇ ਪੈਂਦਾ ਸੀਐਮ। ਹੁਣ ਜਿਹੜਾ ਸੀਐਮ ਹੈਗਾ ਨਾ, ਉਲਟ ਚੱਲ ਰਿਹਾ। ਉਹ ਸੀ ਤੇ ਕੀ ਹੈਗਾ ਜੀ? ਚੰਦੂ ਲਾਲ ਮਾਧੋ ਲਾਲ ਤ੍ਰਿਵੇਦੀ ਆਪਣਾ ਗਵਰਨਰ ਹੈਗਾ, ਤੇ ਜੀ ਤੇ ਕੀ ਹੈਗਾ ਜੀ? ਸੀਐਮ ਹੈਗਾ। ਜਦੋਂ ਤੁਹਾਨੂੰ ਕੁਐਸਚਨ ਆਵੇ, ਜਦੋਂ ਤੁਹਾਨੂੰ ਕੋਈ ਡਾਊਟ ਰਹਿ ਜਾਂਦਾ, ਤੁਸੀਂ ਇਹ ਟ੍ਰਿਕ ਯਾਦ ਰੱਖਣੀ ਹੈ ਵੀ ਜੀ ਤੇ ਸੀ ਉਲਟ ਉਲਟ ਨੇ। ਮੰਨ ਜਿਹੜੇ ਸੀਐਮ ਹੈਗੇ ਆ, ਉਹ ਆਪਣੇ ਗੋਪੀ ਚੰਦ ਭਾਰਗਵ ਨੇ, ਉਹ ਜੀ ਤੇ ਪੈਂਦੇ ਆ, ਠੀਕ ਹੈ ਜੀ। ਜਿਹੜੇ ਸੀਐਮ ਹੈਗੇ ਆ, ਉਹ ਚੰਦੂ ਲਾਲ ਮਾਧੋ ਲਾਲ ਤ੍ਰਿਵੇਦੀ ਆਪਣੇ ਗਵਰਨਰ ਹੈਗੇ ਆ, ਠੀਕ ਹੈ ਜੀ, ਉਹ ਸੀ ਤੇ ਪੈਂਦੇ ਆ ਤੇ ਉਹ ਜੀ ਤੇ ਪੈਂਦੇ ਆ। ਐਵੇਂ ਆਪਾਂ ਟ੍ਰਿਕ ਨਾਲ ਯਾਦ ਕਰ ਸਕਦੇ ਹਾਂ, ਇੰਨੀਆਂ ਚੀਜ਼ਾਂ ਯਾਦ ਨਹੀਂ ਕਰ ਸਕਦੇ ਇਕੱਠੀਆਂ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੱਤਾ। ਨੈਕਸਟ ਚੱਲਦੇ ਹਾਂ। ਦਿੱਲੀ ਦਾ ਲਾਲ ਕਿਲ੍ਹਾ ਕਿਸ ਨੇ ਬਣਵਾਇਆ ਸੀ? ਸ਼ਾਹਜਹਾਨ, ਅਕਬਰ, ਔਰੰਗਜ਼ੇਬ, ਮਹਾਰਾਣਾ ਪ੍ਰਤਾਪ। ਇਸ ਦਾ ਸਹੀ ਉੱਤਰ ਬਣੇਗਾ ਜੀ ਸ਼ਾਹਜਹਾਂ। ਸ਼ਾਹਜਹਾਨ ਨੇ ਦਿੱਲੀ ਦਾ ਲਾਲ ਕਿਲ੍ਹਾ ਬਣਵਾਇਆ ਸੀਗਾ। ਇੱਕ ਕੁਐਸਚਨ ਬੜਾ ਰਿਪੀਟ ਹੋ ਰਿਹਾ PSSSB exam ਦੇ ਵਿੱਚ। ਰੀਸੈਂਟਲੀ ਪੇਪਰ ਹੋਇਆ ਸੀ ਸਟਾਫ ਸਿਲੈਕਸ਼ਨ ਕਮਿਸ਼ਨ ਦੇ ਵਿੱਚ, ਕਾਨੂੰਗੋ ਦਾ ਪੇਪਰ ਹੋਇਆ ਸੀ ਸ਼ਾਇਦ। ਇਹਦੀਆਂ ਪੰਜ ਪੋਸਟਾਂ ਹੈਗੀਆਂ ਸੀ ਪੂਰੇ ਪੰਜਾਬ ਵਿੱਚ, ਉਹਦੇ 'ਚ ਇਹ ਕੁਐਸਚਨ ਰਿਪੀਟ ਹੋਇਆ ਸੀਗਾ। 11 ਮਾਰਚ 1783 ਦੇ ਵਿੱਚ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਦਾ ਕਿਲ੍ਹਾ ਜਿੱਤਿਆ ਸੀਗਾ, ਰੈੱਡ ਫੋਰਟ ਯਾਨੀ ਕਿ ਉਹਦੇ 'ਤੇ ਕਬਜ਼ਾ ਕਰ ਲਿਆ ਸੀਗਾ ਦਲ ਖਾਲਸਾ ਜੀ, ਜਿਹਨੂੰ ਦਲ ਖਾਲਸਾ ਕਹਿੰਦੇ। ਇਹਨਾਂ ਨਾਲ ਜਦੋਂ ਇਹਨਾਂ ਨੇ ਕਬਜ਼ਾ ਕੀਤਾ ਸੀ, ਮਤਲਬ ਮੁਗਲਾਂ ਨਾਲ ਯੁੱਧ ਕੀਤਾ ਸੀ, ਇਹ ਜਿੱਤ ਗਏ ਸੀ ਸਿੱਖ। ਤੇ ਸਿੱਖਾਂ ਦੇ ਨਾਲ ਇੱਕ ਬਾਬਾ ਬਘੇਲ ਸਿੰਘ ਇਹਨਾਂ ਦੇ ਹੈੱਡ ਹੈਗੇ ਸੀ, ਜੱਸਾ ਸਿੰਘ ਰਾਮਗੜ੍ਹੀਆ ਤੇ ਇੱਕ ਬੰਦਾ ਹੋਰ ਸੀਗਾ, ਮੈਨੂੰ ਇਹ ਨਾਮ ਨਹੀਂ ਯਾਦ ਆ ਰਿਹਾ। ਇਹਨਾਂ ਸਾਰਿਆਂ ਨੇ ਮਤਲਬ ਫੋਰਟ 'ਤੇ ਕਬਜ਼ਾ ਕਰ ਲਿਆ ਸੀਗਾ, ਮਤਲਬ ਇਹ ਸਿੱਖ ਰਾਜ ਸਥਾਪਿਤ ਕਰਤਾ ਸੀ ਪੂਰੇ ਇੰਡੀਆ ਵਿੱਚ।
ਇੱਕ ਵਾਰੀ। ਫਿਰ ਬਾਅਦ ਵਿੱਚ ਇਹਨਾਂ ਨੇ ਕਿਹਾ ਵੀ ਆਪਣੇ ਗੁਰੂਆਂ ਜੀ ਨੇ ਸਿਖਾਇਆ, ਗੁਰੂ ਜੀ ਨੇ ਸਿਖਾਇਆ ਵੀ ਰਾਜ ਨਹੀਂ ਸਥਾਪਿਤ ਕਰਨਾ, ਅਸੀਂ ਰਾਜ ਨਹੀਂ ਕਰਨਾ। ਇਸ ਕਰਕੇ ਫਿਰ ਇਹਨਾਂ ਨੇ ਜਿੱਤ ਕੇ ਕਿਲ੍ਹਾ ਛੱਡ ਦਿੱਤਾ ਸੀ। ਠੀਕ ਹੈ ਰਾਜੇ, ਇੱਥੇ ਆਪਣੇ ਟੋਪ 15 ਕੁਐਸਚਨ ਆਪਣੇ ਕੰਪਲੀਟ ਹੋ ਜਾਂਦੇ ਨੇ। ਤੁਹਾਡਾ ਮੌਕ ਟੈਸਟ ਹੈਗਾ ਸੀ ਇਹਦੇ ਵਿੱਚ, ਤਾਂ ਆਪਾਂ ਪੂਰੀ ਡਿਟੇਲ ਨਾਲ ਤੁਹਾਨੂੰ ਕਰਾ ਦਿੱਤੇ। ਫਿਰ ਵੀ ਤੁਹਾਨੂੰ ਲੱਗੇ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਤੁਹਾਡੀ ਵੀਡੀਓ ਕਿਵੇਂ ਲੱਗੇ ਸਾਡੀ। ਜੇ ਤੁਹਾਨੂੰ ਵੀਡੀਓ ਕੰਟੈਂਟ ਵਧੀਆ ਲੱਗਦਾ ਤਾਂ ਰਾਜੇ ਕਮੈਂਟ ਕਰਕੇ ਦੱਸਤਾ ਕਰੋ। Thank you ਰਾਜੇ।